ਅੱਜ ਦੀ ਜਿਹੜੀ ਵਿਚਾਰ ਹੈ ਉਹਦਾ ਵਿਸ਼ਾ ਹੈ ਸਿੱਖ ਅਤੇ ਸ਼ਰਾਧ, ਕਿਉਂਕਿ ਬਾਣੀ ਜਿਹੜੀ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਇਸ ਗੱਲ ਦੀ ਮੈਂ ਪਹਿਲਾਂ ਹੀ ਉਹਨਾਂ ਲੋਕਾਂ ਤੋਂ ਮਾਫੀ ਮੰਗਦਾ ਜਿਨ੍ਹਾਂ ਦਾ ਧਰਮ ਹੈ ਜਾਂ ਉਹ ਕਰਦੇ ਹਨ, ਉਹਨਾਂ ਨੂੰ ਮੁਬਾਰਕ ਹੈ। ਪਰ ਜੇ ਸਿੱਖ ਹੈ ਉਹ ਦੇਖਾ ਦੇਖੀ ਜਾਂ ਇੱਕ ਡਰ ਦੇ ਵਿੱਚ ਆ ਕੇ ਤਕਰੀਬਨ ਮਾਫ ਕਰਨਾ 95% ਸਿੱਖ ਜਿਹੜੇ ਆ ਜਾਂ ਖੁੱਲ੍ਹੇ ਤੌਰ ਤੇ ਜਾਂ ਲੁਕ ਛਿਪ ਕੇ ਕਰਦੇ ਜ਼ਰੂਰ ਹੈ। ਪਰ ਗੁਰਮਤਿ ਦੇ ਵਿੱਚੋਂ ਦੋ ਚਾਰ ਉਦਾਹਰਨਾਂ ਆਪਾਂ ਸਮੇਂ ਦੇ ਮੁਤਾਬਕ ਸਾਂਝੀਆਂ ਕਰਨੀਆਂ। ਹੁਣ ਇੱਕ ਛੋਟਾ ਜਿਹਾ ਸਵਾਲ ਹੈ, ਆਮ ਕਿਹਾ ਜਾਂਦਾ, ਭਾਈ ਕਾਹਨ ਸਿੰਘ ਨਾਭਾ ਨੇ ਵੀ ਮਹਾਨ ਕੋਸ਼ ਵਿੱਚ ਲਿਖਿਆ, ਸ਼ਰਾਧ ਕਿਹਨੂੰ ਕਹਿੰਦੇ? ਜਿਹੜਾ ਸ਼ਰਧਾ ਨਾਲ ਕੀਤਾ ਹੋਇਆ ਕਰਮ। ਪਰ ਸ਼ਰਧਾ ਜਿਹੜੀ ਹੈ ਜੀਂਦੇ ਮਾਂ ਬਾਪ ਵਾਸਤੇ ਨਹੀਂ ਹੁੰਦੀ। ਜਿਸ ਵੇਲੇ ਕੋਈ ਮਾਂ ਜਾਂ ਬਾਪ ਚੜ੍ਹਾਈ ਕਰ ਗਿਆ, ਬਹੁਤ ਭਾਗਾਂ ਵਾਲੇ ਹੋਣਗੇ ਪਰਿਵਾਰ ਜਿਹੜੇ ਮਾਂ ਬਾਪ ਦੀ ਸੇਵਾ ਕਰਦੇ ਆ, ਨਹੀਂ ਤਾਂ ਫਿਰ ਭੋਗ ਵਾਲੇ ਦਿਨ ਫੋਟੋ ਲਈ ਫਿਰਨਗੇ, ਉਹਦੇ ਉੱਪਰ ਫੁੱਲ ਪਾਉਣਗੇ, ਜਾਂ ਇਹ ਜਿਹੜੇ ਬ੍ਰਾਹਮਣ ਦੇ ਦੱਸੇ ਹੋਏ ਕਰਮ ਕਾਂਡ ਕਰਦੇ। ਹੁਣ ਛੋਟਾ ਜਿਹਾ ਸਵਾਲ ਹੈ, ਜੋ ਬ੍ਰਾਹਮਣ ਨੇ ਜਾਂ ਪੰਡਤ ਨੇ ਲੋਕਾਂ ਦੇ ਦਿਲ ਦਿਮਾਗ ਦੇ ਵਿੱਚ ਬਿਠਾ ਦਿੱਤਾ ਵੀ ਜੋ ਤੁਸੀਂ ਸਾਨੂੰ ਖਿਲਾਓਗੇ, ਪੰਡਤ ਨੂੰ ਖਿਲਾਓਗੇ, ਉਹ ਤੁਹਾਡੇ ਬਜ਼ੁਰਗਾਂ ਨੂੰ ਪਹੁੰਚੇਗਾ। ਹੁਣ ਸਾਧ ਸੰਗਤ ਜੀ, ਹੁਣ ਬੱਚੇ ਨੂੰ ਵੀ ਪੁੱਛੋਗੇ ਨਾ, ਉਹ ਵੀ ਦੱਸ ਦੇਗਾ ਰੋਟੀ ਕੌਣ ਖਾਂਦਾ? ਸਰੀਰ ਖਾਂਦਾ ਨਾ ਰੋਟੀ। ਸਰੀਰ ਨੂੰ ਤਾਂ ਅਸੀਂ ਸਾੜ ਦਿੱਤਾ, ਸਰੀਰ ਨੂੰ ਅਸੀਂ ਸਾੜ ਕੇ ਆ ਗਏ। ਰੂਹ ਕਿੱਥੇ ਚਲ ਗਈ, ਆਤਮਾ ਕਿੱਥੇ ਹੈ, ਕਿਸੇ ਨੂੰ ਵੀ ਨਹੀਂ ਪਤਾ। ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਦੱਸਦੇ ਆ, ਕਹਿੰਦੇ ਹੁਣ ਦੇਖੋ ਨਾ ਕਿੰਨੇ ਤਰੀਕਿਆਂ ਦੇ ਨਾਲ ਸਰੀਰ ਨੂੰ ਸੰਭਾਲਿਆ ਜਾਂਦਾ। ਹੁਣ ਐਸੇ ਵੀ ਹੁੰਦੇ ਜਿਹੜੇ ਲਵਾਰਸ ਹੁੰਦੇ, ਲਾਸ਼ਾਂ ਸੜ ਜਾਂਦੀਆਂ, ਉਹ ਸਾਰਿਆਂ ਦੀ ਗੁਰੂ ਸਾਹਿਬ ਨੇ ਉਦਾਹਰਨ ਦਿੱਤੀ। ਕਹਿੰਦੇ ਇੱਕ ਦੱਜੇ ਇੱਕ ਦੱਬੀਐ, ਦੱਜੇ ਕਹਿੰਦੇ ਸਾੜੇ ਜਾਂਦੇ ਆ, ਇੱਕ ਦੱਜੇ ਇੱਕ ਦੱਬੀਏ। ਕਈਆਂ ਨੂੰ ਮਤਲਬ ਜੋ ਇਸਲਾਮ ਦੇ ਵਿੱਚ ਹੈ ਜਾਂ ਈਸਾਈਅਤ ਦੇ ਵਿੱਚ ਹੈ, ਉਹਨਾਂ ਨੂੰ ਕਬਰਾਂ ਦੇ ਵਿੱਚ ਦਫਨਾਉਂਦੇ। ਇੱਕ ਦੱਜੇ ਇੱਕ ਦਬੀਏ, ਇੱਕ ਨਾ ਕੁੱਤੇ ਖਾਏ। ਕਿ ਅਸੀਂ ਲਵਾਰਸ ਹੁੰਦੀਆਂ ਲਾਸ਼ਾਂ ਜਿਹੜੇ ਹਨ ਉਹ ਪੰਛੀ ਜਾਂ ਜਾਨਵਰ ਖਾ ਜਾਂਦੇ। ਇੱਕ ਪਾਣੀ ਵਿੱਚ ਉਹ ਸੱਟੀ ਹੈ, ਕਈਆਂ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ। ਇੱਕ ਭੀ ਫਿਰ ਹੱਸਣ ਪਾਏ। ਹੱਸਣ ਕਹਿੰਦੇ ਹਨ ਸੁੱਕਾ ਖੂਹ। ਆ ਪਾਰਸੀ ਜਿਹੜੇ ਹੁੰਦੇ ਆ ਨਾ, ਪਾਰਸੀ, ਉਹਨੂੰ ਲਟਕਾ ਦਿੰਦੇ ਖੂਹ ਦੇ ਵਿੱਚ, ਆਪਣੇ ਜਿਹੜਾ ਜੋ ਆਦਮੀ ਚਲੇ ਜਾਂਦਾ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਉਹਨੂੰ ਲਟਕਾਇਆ ਜਾਂਦਾ ਵੀ ਗਿਰਝਾਂ ਖਾ ਜਾਣ ਉਹਨੂੰ ਸਰੀਰ ਨੂੰ। ਗੁਰੂ ਸਾਹਿਬ ਉਹਦੀ ਉਦਾਹਰਨ ਦਿੰਦੇ, ਕਹਿੰਦੇ ਇੱਕ ਵੀ ਫਿਰ ਹੱਸਣ ਪਾਏ, ਪਰ ਆਖਰ ਵਿੱਚ ਕਹਿੰਦੇ ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਕੋਈ ਵੀ ਨਹੀਂ ਦੱਸ ਸਕਦਾ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਕਰਮ ਕੀਤਾ ਗਿਆ, ਜਿਹੜੀ ਸੋਚ ਦੇ ਵਿੱਚ ਬੈਠ ਗਿਆ, ਸਾਡੇ ਅੰਦਰ ਜੋ ਡਰ ਬੈਠ ਗਿਆ ਇੱਕ ਬ੍ਰਾਹਮਣ ਦਾ, ਗੁਰੂ ਸਾਹਿਬ ਨੇ ਸਾਡਾ ਕੱਢਿਆ, ਗੁਰਬਾਣੀ ਨੇ ਕੱਢਿਆ। ਆ ਭਾਵੇਂ ਅਸੀਂ ਪੜ੍ਹਦੇ ਸੁਣਦੇ ਜ਼ਰੂਰ ਹਾਂ, ਪਰ ਉਹ ਸਾਡਾ ਵਹਿਮ ਜਿਹੜਾ, ਭਰਮ ਜਿਹੜਾ, ਡਰ ਜਿਹੜਾ ਹੈ, ਉਹ ਅੱਜ ਵੀ ਸਦੀਆਂ ਤੱਕ ਚੱਲ ਰਿਹਾ। ਵੱਡੇ ਕਰ ਰਹੇ ਸੀ ਤੇ ਅਸੀਂ ਵੀ ਕਰ ਰਹੇ ਹਾਂ। ਤੇ ਅਸੀਂ ਥੋੜ੍ਹਾ ਜਿਹਾ ਚੇਂਜ ਕਰ ਦਿੱਤਾ, ਸਿੱਖਾਂ ਨੇ ਨਾ ਥੋੜ੍ਹਾ ਜਿਹਾ ਬਦਲ ਦਿੱਤਾ। ਅਸੀਂ ਧੋਤੀਆਂ ਵਾਲਿਆਂ ਨੂੰ ਨਹੀਂ ਬੁਲਾਉਂਦੇ, ਅਸੀਂ ਕਛਹਿਰੇ ਵਾਲਿਆਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਅਸੀਂ ਬੋਦੀਆਂ ਵਾਲਿਆਂ ਨੂੰ ਨਹੀਂ ਬੁਲਾ ਰਹੇ, ਅਸੀਂ ਪੱਗਾਂ ਵਾਲਿਆਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਵੀ ਅਸੀਂ ਚਲੋ ਅਸੀਂ ਤਾਂ ਜੀ ਅਖੰਡ ਪਾਠ ਕਰਾਇਆ, ਠੀਕ ਆ, ਬਾਣੀ ਪੜ੍ਹਨੀ, ਬਾਣੀ ਪੂਰਾ ਸਾਲ ਪੜ੍ਹ ਸਕਦੇ। ਤੇ ਇਹਨਾਂ ਦਿਨਾਂ ਦੇ ਵਿੱਚ ਹੀ ਬਜ਼ੁਰਗ ਯਾਦ ਆ ਜਾਂਦੇ ਆ, ਤੇ ਇਹਨਾਂ ਦਿਨਾਂ 'ਚ ਅਸੀਂ ਚੰਗਾ ਕੰਮ ਨਹੀਂ ਕਰਨਾ। ਮੈਂ ਤਾਂ ਅੱਜ ਤੱਕ ਨਹੀਂ ਦੇਖਿਆ ਆਪਣੀ ਜ਼ਿੰਦਗੀ ਵਿੱਚ ਕਿਸੇ ਸਿੱਖ ਨੇ ਸ਼ਰਾਧਾਂ ਵਿੱਚ ਵਿਆਹ ਕੀਤਾ ਹੋਵੇ, ਪਰ ਜ਼ੋਰ ਜ਼ੋਰ ਦੀ ਬੋਲਦੇ ਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਗੁਰੂ ਗ੍ਰੰਥ ਦੀ ਮੰਨਦੇ ਨਹੀਂ ਨਾ। ਹੁਣ ਉਸ ਕਿੱਥੇ ਚਲਾ ਗਿਆ, ਸਰੀਰ ਕਿੱਥੇ ਹੈ, ਸਾਨੂੰ ਵਿਸ਼ਵਾਸ ਨਹੀਂ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਲਾਹੌਰ ਗਏ ਤੇ ਰੌਣਕਾਂ ਜਿਹੜੀਆਂ ਬੜੀਆਂ ਲੱਗੀਆਂ ਇੱਕ ਮਕਾਨ ਦੇ ਸਾਹਮਣੇ, ਇੱਕ ਘਰ ਦੇ ਸਾਹਮਣੇ। ਤੇ ਸਾਧ ਸੰਗਤ ਜੀ ਉੱਥੇ ਮਰਦਾਨੇ ਨੂੰ ਭੇਜਿਆ, ਭਾਈ ਦੇਖ ਕਾਹਦੀਆਂ ਰੌਣਕਾਂ ਹਨ। ਵਾਪਸ ਆਇਆ ਮਰਦਾਨਾ, ਕਹਿਣ ਲੱਗਾ ਸਤਿਗੁਰੂ ਜੀ ਸੇਠ ਦੁਨੀ ਚੰਦ ਹੈ, ਉਹ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ ਤੇ ਤੁਹਾਨੂੰ ਵੀ ਬੁਲਾ ਰਿਹਾ ਵੀ ਜਿੱਥੋਂ ਤੁਸੀਂ ਆਏ ਆ ਨਾ, ਤੁਸੀਂ ਵੀ ਆਓ। ਹੁਣ ਗੁਰੂ ਸਾਹਿਬ ਜੀ ਹਮੇਸ਼ਾ ਚਾਹੁੰਦੇ ਸੀ ਵੀ ਜਦੋਂ ਇਕੱਠ ਹੋਵੇ ਤਾਂ ਉੱਥੇ ਆਪਣੀ ਗੱਲ ਰੱਖੀਏ। ਗੁਰੂ ਸਾਹਿਬ ਨੇ ਪੁੱਛਿਆ ਭਾਈ ਇਹ ਕੀ ਹੋ ਰਿਹਾ? ਕਹਿਣ ਲੱਗੇ ਜੀ ਆਪਣੇ ਪਿਤਾ ਦਾ ਸ਼ਰਾਧ ਕਰ ਰਹੇ ਹਾਂ। ਕੀ ਹੋਏਗਾ? ਕਹਿੰਦਾ ਜੋ ਅਸੀਂ ਪੁਰੋਹਿਤ ਨੂੰ ਖਿਲਾਵਾਂਗੇ ਉਹ ਸਾਡੇ ਪਿਤਾ ਜੀ ਨੂੰ ਪਹੁੰਚੇਗਾ।
ਭਾਵੇਂ ਸਾਖੀ ਨੂੰ ਹੋਰ ਪਾਸੇ ਬਿਆਨ ਕੀਤਾ ਜਾਂਦਾ ਹੈ, ਪਰ ਉਦਣ ਗੁਰੂ ਸਾਹਿਬ ਨੇ ਆਖਿਆ ਸੀ, ਪੁਰੋਹਿਤ ਨੂੰ ਤੁਸੀਂ ਸਮਾਨ ਦਿਓਗੇ, ਖਿਲਾਓਗੇ, ਜੋ ਮੰਗੇਗਾ ਤੁਸੀਂ ਦਿਓਗੇ, ਆ ਪਰ ਸੂਈ ਵੀ ਦੇ ਦੇਈਂ, ਆ ਸੂਈ ਕਹਿ ਦੇ ਵੀ ਗੁਰੂ ਨਾਨਕ ਤੇਰੇ ਕੋਲ ਅੱਗੇ ਲੈ ਲੈ। ਪੁਰੋਹਿਤ ਨੇ ਕਿਹਾ ਸੀ, ਕਹਿਣ ਲੱਗਾ ਸੂਈ ਨਾਲ ਨਹੀਂ ਜਾਂਦੀ। ਫਿਰ ਦੁਨੀ ਚੰਦ ਨੇ ਆਖਿਆ ਸੂਈ ਨਹੀਂ ਜਾ ਸਕਦੀ ਤੇ ਫਿਰ ਇੰਨਾ ਕੁਛ ਕਿਉਂ ਇਕੱਠਾ ਕਰਦਾ ਫਿਰਦਾ? ਇੱਕ ਤਰੀਕਾ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਸਮਝਾਉਣ। ਜਿਸ ਤਰ੍ਹਾਂ ਇੱਕ ਹੋਰ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦਾ। ਹਰਿਦੁਆਰ ਦੇ ਵਿੱਚ ਸਾਰੇ ਲੋਕ ਚੜ੍ਹਦੇ ਵਾਲੇ ਪਾਸੇ ਦੇ ਰਹੇ, ਪਾਣੀ ਦੇ ਰਹੇ, ਪੂਰਬ ਵਾਲੇ ਪਾਸੇ ਪਾਣੀ ਦੇ ਰਹੇ, ਸੂਰਜ ਨੂੰ ਪਾਣੀ ਦੇ ਰਹੇ। ਬਾਬੇ ਨਾਨਕ ਨੇ ਹੁਣ ਦੇਖਿਆ ਹਜ਼ਾਰਾਂ ਦੀ ਗਿਣਤੀ ਆ, ਗੁਰੂ ਸਾਹਿਬ ਪਾਤਸ਼ਾਹ ਜੀ ਲਹਿੰਦੇ ਵਾਲੇ ਪਾਸੇ, ਪੱਛਮ ਵਾਲੇ ਪਾਸੇ ਪਾਣੀ ਦੇਣ ਲੱਗ ਗਏ। ਤੇ ਸਾਧ ਸੰਗਤ ਜੀ ਉਹ ਆ ਕੇ ਉਹ ਇਕੱਠੇ ਹੋ ਗਏ, ਕਹਿੰਦੇ ਕਿ ਉਹਨੂੰ ਪਤਾ ਲੱਗਦਾ ਨਹੀਂ ਕੁਛ, ਬਾਹਰੋਂ ਆਇਆ ਲੱਗਦਾ ਨਵਾਂ ਬੰਦਾ ਹੀ ਆ, ਇਹਨੂੰ ਪਾਣੀ ਦੇਣਾ ਨਹੀਂ ਆਉਂਦਾ ਸੂਰਜ ਨੂੰ। ਤੇ ਉਹ ਇਕੱਠੇ ਹੋ ਕੇ ਆ ਕੇ ਕਹਿਣ ਲੱਗੇ ਜੇ ਤੁਹਾਨੂੰ ਨਹੀਂ ਆਉਂਦਾ ਤੇ ਅਸੀਂ ਦੱਸੀਏ ਪਾਣੀ ਕਿੱਦਾਂ ਦੇਈਦਾ। ਗੁਰੂ ਸਾਹਿਬ ਕਹਿੰਦੇ ਮੈਨੂੰ ਆਉਂਦਾ ਪਾਣੀ ਦੇਣਾ, ਮੈਨੂੰ ਪਾਣੀ ਦੇਣਾ ਆਉਂਦਾ ਹੈ, ਫਿਰ ਪਾਣੀ ਇੱਧਰ ਕਿਉਂ ਦੇ ਰਿਹਾ? ਗੁਰੂ ਸਾਹਿਬ ਕਹਿਣ ਲੱਗੇ ਇੱਧਰ ਮੇਰੀ ਖੇਤੀ ਆ, ਉੱਧਰ ਬਰਸਾਤ ਨਹੀਂ ਹੋਈ ਤੇ ਮੈਂ ਆਪਣੀ ਖੇਤੀ ਨੂੰ ਪਾਣੀ ਦੇ ਰਿਹਾ। ਹੱਸਣ ਲੱਗ ਗਏ, ਤੇਰੀ ਖੇਤੀ ਕਿੱਥੇ ਆ? ਕਹਿੰਦੇ ਜੀ ਕਰਤਾਰਪੁਰ। ਹੈਂ, ਹੱਸਦੇ ਆ। ਤੇ ਗੁਰੂ ਸਾਹਿਬ ਕਹਿੰਦੇ ਮੈਂ ਹੁਣ ਤੁਹਾਡੇ ਕੋਲ ਸਵਾਲ ਪੁੱਛਦਾ ਵੀ ਤੁਸੀਂ ਕਿਹਨੂੰ ਪਾਣੀ ਦੇ ਰਹੇ ਹੋ? ਕਹਿੰਦੇ ਜੀ ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਕਿੱਥੇ ਆ ਪਿੱਤਰ? ਸੂਰਜ ਕਿੱਥੇ ਆ? ਆ ਕਰੋੜਾਂ ਮੀਲ ਦੂਰ ਹੈ। ਤੇ ਜੇ ਕਰੋੜਾਂ ਮੀਲ ਦੂਰ ਜਾ ਸਕਦਾ ਤੇ ਮੇਰਾ ਪੰਜਾਬ ਨਹੀਂ ਪਾਣੀ ਜਾ ਸਕਦਾ? ਇੱਕ ਤਰੀਕਾ ਸੀ ਗੁਰੂ ਸਾਹਿਬ ਜੀ ਦਾ ਸਮਝਾਉਣ। ਗੁਰੂ ਸਾਹਿਬ ਜੀ ਕਬੀਰ ਸਾਹਿਬ ਵੀ ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋਊ ਮੂਏ ਸਰਾਧ ਕਰਾਹੀ। ਜੀਂਦੇ ਮਾਂ-ਬਾਪ ਦੀ ਸੇਵਾ। ਅੱਜ ਜਿਹੜੇ ਬਿਰਧ ਆਸ਼ਰਮ ਬਣਾ ਰਹੇ ਆ ਨਾ, ਉਹਨਾਂ ਵਾਸਤੇ ਤਾਂ ਇੱਕੋ ਹੀ ਗੱਲ ਆ ਵੀ ਤੁਸੀਂ ਜਿਹੜੇ ਬਿਰਧ ਆਸ਼ਰਮ ਬਣਾ ਰਹੇ ਆ, ਲੋਕਾਂ ਨੂੰ ਇਹ ਪ੍ਰੇਰਿਤ ਕਰੋ ਕਿ ਤੁਸੀਂ ਆਪਣੇ ਘਰ ਦੇ ਵਿੱਚ ਵਧੀਆ ਤੋਂ ਵਧੀਆ ਆਪਣੇ ਬਜ਼ੁਰਗਾਂ ਦੇ ਵਾਸਤੇ ਅਸਥਾਨ ਰੱਖੋ, ਵਧੀਆ ਤੋਂ ਵਧੀਆ ਉਹਨਾਂ ਨੂੰ ਉਹਨਾਂ ਦੀਆਂ ਸਹੂਲਤਾਂ ਰੱਖੋ, ਉਹਨਾਂ ਨੂੰ ਲੱਗੇ ਹੀ ਨਾ ਵੀ ਅਸੀਂ ਕਿੱਦਾਂ ਲੋਕ ਜਿਹੜੇ ਆ ਭੱਜੇ ਫਿਰਦੇ ਆ। ਇੱਕ ਅਖਬਾਰ ਵਿੱਚ ਮੈਂ ਬਹੁਤ ਸੋਹਣਾ ਕਈ ਵੇਲੇ ਚੀਜ਼ਾਂ ਹੁੰਦੀਆਂ ਸੋਸ਼ਲ ਮੀਡੀਆ ਦੇ ਉੱਪਰ, ਕਹਿੰਦੇ ਇੱਕ ਬੰਦੇ ਨੇ ਨਾ ਬਿਰਧ ਆਸ਼ਰਮ ਤੋਂ ਫੋਨ ਕੀਤਾ, ਉੱਥੇ ਤੇ ਮੈਨੇਜਰ ਨੇ ਕਿਸੇ ਬੰਦੇ ਨੂੰ, ਸੇਠ ਸੀਗਾ ਬਹੁਤ ਵੱਡਾ, ਉਹ ਕਹਿਣ ਲੱਗੇ ਜੀ ਅੱਜ ਅਸੀਂ ਅਖਬਾਰ ਪੜ੍ਹੀ ਹੈ, ਤੁਹਾਡਾ ਕੁੱਤਾ ਗਵਾਚ ਗਿਆ ਸੀ ਨਾ, ਤੇ ਉਹ ਕੁੱਤਾ ਜਿਹੜਾ ਨਾ ਸਾਡੇ ਬਿਰਧ ਆਸ਼ਰਮ ਵਿੱਚ ਆ ਗਿਆ ਤੇ ਉਹ ਤੁਹਾਡੀ ਮਾਤਾ ਜੀ ਦੇ ਕੋਲ ਬੈਠਾ।
ਮਾਂ ਦੇ ਬਾਰੇ ਨਹੀਂ, ਮਾਂ ਕਿੱਥੇ ਉਹ ਨਹੀਂ ਪਤਾ, ਵੀ ਕੁੱਤਾ ਗਵਾਚ ਗਿਆ, ਕੁੱਤੇ ਦਾ ਫਿਕਰ ਹੈ। ਤੇ ਭਾਵੇਂ ਤੁਸੀਂ ਬਾਅਦ ਵਿੱਚ ਜੋ ਮਰਜ਼ੀ ਕਰੋ, ਵਿਸ਼ਵਾਸ ਸਾਨੂੰ ਵੀ ਨਹੀਂ ਹੈ। ਬਹੁਤ ਪਰਸੈਂਟ ਸਾਡੇ ਲੋਕ ਜਦੋਂ ਅਸੀਂ ਅਰਦਾਸ ਕਰਦੇ ਹਾਂ, ਉਹਨੂੰ ਲਿਖਦੇ ਹਾਂ ਅੰਤਿਮ ਅਰਦਾਸ। ਉਸ ਤੋਂ ਬਾਅਦ ਕੋਈ ਵੀ ਰਸਮ ਜਿਹੜੀ ਆ, ਰਹਿਤ ਮਰਜ਼ਾਦਾ ਵਿੱਚ ਲਿਖਿਆ, ਉਸ ਤੋਂ ਬਾਅਦ ਕੋਈ ਵੀ ਰਸਮ ਮ੍ਰਿਤਕ ਪ੍ਰਾਣੀ ਦੇ ਵਾਸਤੇ ਨਹੀਂ ਹੈ। ਹਾਂ, ਜੋ ਅਸੀਂ ਕਰਦੇ ਹਾਂ ਠੀਕ ਹੈ, ਯਾਦ ਕਰਨਾ ਚਾਹੀਦਾ ਬਜ਼ੁਰਗਾਂ ਨੂੰ, ਕਰ ਲਓ ਉਹਨਾਂ ਦੇ ਜਿਹੜੇ ਕੰਮ ਜਿਹੜੇ ਆ, ਇਹ ਵੀ ਤਾਂ ਸ਼ਰਾਧ ਹੀ ਆ ਨਾ। ਜੇ ਉਹਨਾਂ ਨੇ ਕੰਮ ਛੱਡ ਦਿੱਤੇ ਉਹਨਾਂ ਨੂੰ ਆਪਾਂ ਕਰੀਏ, ਉਹਨਾਂ ਦੇ ਪੂਰਨੇ ਪੂਰੇ ਕਰੀਏ, ਉਹਨਾਂ ਦੀਆਂ ਜੋ ਆਸਾਂ ਸੀ ਉਹਨਾਂ ਨੂੰ ਪੂਰਾ ਕਰੀਏ, ਤਾਂ ਕਿੰਨਾ ਖੁਸ਼ ਹੋਣਗੇ। ਸਤਿਗੁਰੂ ਕਹਿੰਦੇ ਜਾ ਨਾਮ ਜਪੋ, ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰੋ, ਉਹਨਾਂ ਦਾ ਉਧਾਰ ਹੋ ਜਾਏਗਾ। ਨਾਮ ਤੇ ਜਪੋ, ਪਰਮੇਸ਼ਰ ਨੂੰ ਯਾਦ ਕਰੋ। ਜੀਵਤ ਪਿਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਈ। ਕਿਉਂਕਿ ਜਦੋਂ ਮਾਂ ਬਾਪ ਦੀ ਭਾਵਨਾ ਨੂੰ ਛੱਡ ਦਿੱਤਾ ਤੇ ਬਾਅਦ ਵਿੱਚ ਇਹ ਜਿਹੜੇ ਕਰਮ ਕਾਂਡ ਕਰਨੇ, ਦਿਖਾਵਾ ਕਰਨਾ, ਕਦੋਂ ਚਲਾ ਗਿਆ, ਕਿੱਥੇ, ਕਿਹੜੀ ਜੂਨ ਦੇ ਵਿੱਚ ਹੈ। ਅਸੀਂ ਤਾਂ ਮਾਫ ਕਰਨਾ, ਬੰਦਾ ਮਰਦਾ ਬਾਅਦ ਵਿੱਚ, ਪਹਿਲਾਂ ਹੀ ਸਵਰਗਵਾਸੀ, ਪਹਿਲਾਂ ਹੀ ਸਵਰਗਵਾਸੀ। ਜਿਹੜਾ ਮਾਫ ਕਰਨਾ, ਜਿਹੜਾ ਸਾਰੀ ਜ਼ਿੰਦਗੀ ਦਾਰੂ ਪੀਂਦਾ ਰਿਹਾ, ਉਹ ਵੀ ਗੁਰਮੁਖ ਹੋ ਗਿਆ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਉਹਨੂੰ ਵੀ ਮੱਥਾ ਟਿਕਾਉਣਾ ਹੈ, ਜਿਹੜਾ ਕਦੇ ਗੁਰਦੁਆਰੇ ਦਾ ਰਸਤਾ ਨਹੀਂ ਦੇਖਿਆ ਉਹਨੇ, ਉਹਨੂੰ ਵੀ ਗੇਟ ਖੋਲ੍ਹ ਕੇ ਵੀ ਚਰਨਾਂ ਵਿੱਚ ਜੋੜ ਲਓ। ਹੁਣ ਮੱਥਾ ਕੀ ਟੇਕੇਗਾ ਮੁਰਦਾ। ਤੇ ਸਤਿਗੁਰੂ ਨੇ ਸਮਝਾਇਆ ਵੀ ਇਹ ਭਾਈ ਇਹਨਾਂ ਕਰਮ ਕਾਂਡਾਂ ਤੋਂ ਵਿੱਚੋਂ ਸਿੱਖ ਨੂੰ ਕੱਢਿਆ। ਹਾਂ, ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਮਨਾਉਣਾ ਚਾਹੀਦਾ। ਅਸੀਂ ਤਾਂ ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ। 17ਵੀਂ ਪੌੜੀ ਆ ਆਸਾ ਕੀ ਵਾਰ ਦੀ। ਆਸਾ ਕੀ ਵਾਰ ਐਸੀ ਚੀਜ਼ ਹੈ, ਜੇ ਤੁਸੀਂ ਉਹਨੂੰ ਸਮਝਣ ਲੱਗ ਗਏ ਨਾ, ਵਿਚਾਰਨ ਲੱਗ ਗਏ, ਜੀਵਨ ਵਿੱਚ ਕਮਾਉਣ ਲੱਗ ਗਏ, ਤੇ ਬਹੁਤ ਵੱਡਾ ਜਿਹੜਾ ਪਰਉਪਕਾਰ ਕਰਾਂਗੇ ਨਾ ਆਪਾਂ ਧਰਮ ਦੇ ਉੱਪਰ, ਆਪਣੇ ਸਿੱਖ ਕੌਮ ਦੇ ਉੱਪਰ ਵੀ ਅਸੀਂ ਬਹੁਤ ਵੱਡੀ ਸਫਲਤਾ ਪ੍ਰਾਪਤ ਕਰ ਲਾਂਗੇ। ਡਾਕਟਰ ਸੁਖਪ੍ਰੀਤ ਸਿੰਘ ਜੀ ਉਦੋਕੇ ਬਹੁਤ ਵੱਡੇ ਵਿਦਵਾਨ ਖੋਜੀ ਆ, ਉਹਨਾਂ ਨੇ ਗੱਲ ਸੁਣਾਈ ਸੀ। ਕਹਿੰਦੇ ਮੈਂ ਕਾਲਜ ਵਿੱਚ ਪੜ੍ਹਦਾ ਸੀ ਤੇ ਇੱਕ ਯੂਪੀ ਦੀ ਇੱਕ ਲੜਕੀ ਸੀ ਤੇ ਉਹ ਸਾਡੇ ਕਲਾਸ 'ਚ ਪੜ੍ਹਦੀ ਸੀ, ਤੇ ਉਹਨੇ ਕਿਤੇ ਸੰਗ ਸਾਡਾ ਹੋ ਗਿਆ, ਗੱਲਬਾਤ ਕਰਦੇ ਹਾਂ ਤੋਂ ਪ੍ਰਭਾਵਿਤ ਹੋ ਗਈ ਸਿੱਖੀ ਤੋਂ, ਤੇ ਉਹਨੇ ਆਸਾ ਕੀ ਵਾਰ ਦਾ ਸਟੀਕ ਲਿਆਂਦਾ। ਆਸਾ ਕੀ ਵਾਰ ਦੇ ਉਹਨੇ ਅਰਥ ਪੜ੍ਹੇ।
ਜਦੋਂ ਆਸਾ ਦੀ ਵਾਰ ਦੀ ਪੜ੍ਹੇ ਆ, ਇਹ ਵੀ ਸ਼ਲੋਕ ਪੜ੍ਹਿਆ ਹੋਣਾ, ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿਤਰੀ ਦੇ। ਉਹਨੇ ਫਿਰ ਉਹਨੂੰ ਬਾਅਦ ਚ ਫੋਨ ਕਰਕੇ ਦੱਸਿਆ, ਹੁਣ ਡਾਕਟਰ ਹੈ, ਅਮਰੀਕਾ ਦੇ ਵਿੱਚ ਹੈ। ਉਹ ਕਹਿੰਦੀ ਸੁਖਪ੍ਰੀਤ ਨੂੰ ਫੋਨ ਲਾਇਆ ਡਾਕਟਰ ਸਾਹਿਬ ਨੂੰ, ਕਹਿਣ ਲੱਗੇ ਬੜਾ ਕੁਛ ਹੈ ਗੁਰਬਾਣੀ ਦੇ ਵਿੱਚ। ਹੁਣ ਗੈਰ ਧਰਮ ਦੀ ਬੱਚੀ, ਹਿੰਦੂ ਧਰਮ ਦੀ ਬੱਚੀ, ਬਹੁਤ ਕੁਝ ਗੁਰਬਾਣੀ ਦੇ ਵਿੱਚ ਹੈ। ਕਹਿੰਦੀ ਪਿੱਛੇ ਜੇ ਮੇਰੇ ਦਾਦਾ ਜੀ ਦੁਨੀਆ ਨੂੰ ਛੱਡ ਗਏ, ਮੈਂ ਪਹੁੰਚੀ ਤੇ ਜਦੋਂ ਪਹੁੰਚੀ ਤੇ ਦਾਦਾ ਜੀ ਨੂੰ ਥੱਲੇ ਲਟਾਇਆ ਹੋਇਆ ਧਰਤੀ ਦੇ ਉੱਪਰ, ਉੱਥੇ ਨਾਲ ਦੀਵਾ ਜਗਾਇਆ ਹੋਇਆ। ਆ ਸਾਡੇ ਘਰਾਂ ਦੇ ਵਿੱਚ ਵੀ ਕਰਦੇ ਆ ਵੀ ਜਿਹੜਾ ਬੰਦਾ ਲੱਖਾਂ ਕਰੋੜਾਂ ਛੱਡ ਗਿਆ ਉਹਦੇ ਵਾਸਤੇ ਇੱਕ ਮੰਜਾ ਨਹੀਂ ਹੈ। ਮਰਿਆਦਾ ਵਿੱਚ ਸਾਫ਼ ਲਿਖਿਆ, ਜਿੱਦਾਂ ਪੁਰਾਣੀ ਹੈ ਉਸ ਨੂੰ ਉਸੇ ਤਰ੍ਹਾਂ ਰਹਿਣ ਦਿਓ। ਕਹਿਣ ਲੱਗੇ ਮੈਂ ਹੁਣ ਅਰਥ ਪੜ੍ਹੇ ਸੀ, ਬਾਣੀ ਨੂੰ ਜਾਣਨ ਲੱਗ ਗਈ, ਗੁਰਮਤਿ ਨੂੰ ਸਮਝਣ ਲੱਗ ਗਈ। ਉਹਨੇ ਕਹਿੰਦੀ ਮੈਂ ਪੰਡਤ ਨੂੰ ਪੁੱਛ ਲਿਆ ਵੀ ਇਹ ਪੰਡਤ ਜੀ ਦੀਵਾ ਕਿਉਂ ਜਗਾਇਆ? ਤੇ ਪੰਡਤ ਨੂੰ ਜਵਾਬ ਕੀ ਆਵੇ, ਪੰਡਤ ਕਹਿਣ ਲੱਗਾ ਜੀ ਅੱਗੇ ਆਤਮਾ ਜਾਏਗੀ, ਉਹਨੂੰ ਹਨੇਰਾ ਲੱਗੇਗਾ, ਇਸ ਕਰਕੇ ਦੀਵਾ ਜਗਾਈਦਾ। ਉਹ ਕਹਿਣ ਲੱਗੇ ਜਿਹੜਾ ਪੰਡਤ ਜੀ ਤੁਸੀਂ ਦੀਵਾ ਜਗਾਇਆ ਨਾ, ਇਹਦਾ ਤਾਂ ਕਮਰੇ ਵਿੱਚ ਵੀ ਰੋਸ਼ਨੀ ਨਹੀਂ ਹੋਣੀ, ਤੇ ਉੱਥੇ ਤੱਕ ਕਿੱਥੇ ਲੈ ਕੇ ਜਾਣੀ ਆਤਮਾ ਤੁਸੀਂ। ਕਹਿਣ ਲੱਗੀ ਫਿਰ ਉਹ ਪਾਠ ਰੱਖ ਦਿੱਤਾ ਉਹਨੇ, ਗਰੁੜ ਪੁਰਾਣ ਦਾ ਪਾਠ ਰੱਖਿਆ। ਰੋਜ਼ ਪੰਡਤ ਆਵੇ, ਉਹ ਸਾਡੇ ਘਰ ਵਾਲੇ ਉਹੀ ਖਿਲਾਉਣ ਜੋ ਵੱਧ ਤੋਂ ਵੱਧ ਉਹਨੂੰ ਖਿਲਾਉਣ, ਰਸਗੁੱਲੇ, ਗੁਲਾਬ ਜਾਮਣਾ, ਜਲੇਬੀਆਂ। ਤੇ ਕਹਿੰਦੀ ਮੈਨੂੰ ਮਨ ਵਿੱਚ ਆਈ ਜਾਵੇ ਵੀ ਦਾਦਾ ਜੀ ਨੂੰ ਤਾਂ ਸ਼ੂਗਰ ਸੀ ਤੇ ਇਹਨੂੰ ਖਿਲਾਈ ਜਾਂਦੇ ਆ, ਤੇ ਇਹ ਬੜੇ ਲੱਪ ਲੱਪ ਕੇ ਖਾ ਰਿਹਾ। ਤੇ ਕਿਤੇ ਪੁੱਛਿਆ ਪੰਡਤ ਨੂੰ, ਪੰਡਤ ਜੀ ਇਹ ਜੇ ਖਾ ਰਹੇ ਹੋ ਇਹ ਸੱਚੀ ਮੁੱਚੀ ਜਾਂਦਾ? ਕਹਿਣ ਲੱਗਾ ਹਾਂ ਬੇਟਾ, ਜੋ ਤੁਸੀਂ ਦਿਓਗੇ, ਜੋ ਤੁਸੀਂ ਖਿਲਾਓਗੇ ਉਹ ਦਾਦਾ ਜੀ ਨੂੰ ਪਹੁੰਚੇਗਾ। ਕਹਿਣ ਲੱਗੇ ਫਿਰ ਠਹਿਰੋ, ਰੋਟੀ ਨਾ ਖਾਇਓ। ਅੰਦਰ ਗਈ, ਉਹਨੇ ਇੰਜੈਕਸ਼ਨ ਭਰਿਆ। ਕਹਿਣ ਲੱਗੇ ਮੇਰੇ ਦਾਦਾ ਜੀ ਥੋੜ੍ਹਾ ਜਿਹਾ ਵੀ ਖਾਂਦੇ ਸੀ ਨਾ ਤੇ ਉਹ ਥੋੜ੍ਹਾ ਇੰਜੈਕਸ਼ਨ ਦਵਾਈ ਵਧਾ ਲੈਂਦੇ ਸੀ, ਉਹ ਤੁਸੀਂ ਇੰਨੇ ਦਿਨਾਂ ਤੋਂ ਖਾ ਲਏ ਤੇ ਦਾਦਾ ਜੀ ਦੀ ਸ਼ੂਗਰ ਹੀ ਬਹੁਤ ਵੱਧ ਗਈ ਹੋਣੀ ਹੈ, ਪਹਿਲਾਂ ਲਾਓ ਇੰਜੈਕਸ਼ਨ ਫਿਰ ਖਾਇਓ ਤੁਸੀਂ ਰੋਟੀ। ਪੰਡਤ ਨਹੀਂ ਵਾਪਸ ਕਹਿੰਦੀ ਆਇਆ, ਪੰਡਤ ਵਾਪਸ ਨਹੀਂ ਆਇਆ। ਅਸੀਂ ਹੁਣ ਦੇਖਾ ਦੇਖੀ ਕਰ ਰਹੇ ਹਾਂ, ਦੇਖਾ ਦੇਖੀ ਧਰਮ ਨਹੀਂ ਸਾਡਾ। ਕਹਿੰਦੇ ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਬੂਝ ਮਤਲਬ ਸਮਝਦਾ ਨਹੀਂ ਹੈ, ਕਿਉਂਕਿ ਮਨ ਦੇ ਪਿੱਛੇ ਦੌੜਦਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਵਿਅੰਗ ਕੀਤਾ ਜਿਹੜਾ ਮੈਂ ਬੇਨਤੀ ਕਰ ਰਿਹਾ, 17ਵੀਂ ਪੌੜੀ ਦਾ ਪਹਿਲਾ ਸ਼ਲੋਕ ਹੈ। ਕਹਿੰਦੇ ਜੇ ਮੁਹਾਕਾ ਘਰ ਮੋਹੇ ਘਰ ਮੋਹੇ ਪਿਤਰੀ ਦੇ। ਇੱਕ ਠੱਗ ਸੀ, ਚੋਰ ਸੀ, ਉਹਨੂੰ ਕਿਤੇ ਬ੍ਰਾਹਮਣ ਮਿਲ ਗਿਆ। ਉਹ ਕਹਿਣ ਲੱਗਾ ਜਜਮਾਨਾ ਵੀ ਤੂੰ ਆਪਣੇ ਪਿੱਤਰਾਂ ਦਾ ਸ਼ਰਾਧ ਨਹੀਂ ਕੀਤਾ। ਕਹਿਣ ਲੱਗਾ ਜੀ ਕਰ ਲੈਂਦੇ, ਕੀ ਕਰਨਾ ਪੈਣਾ? ਕਹਿੰਦਾ ਜੀ ਆਹ ਸਮਾਨ ਲਿਸਟ ਦੇਤੀ ਉਹਨੇ।
ਹੁਣ ਤੁਸੀਂ ਦੱਸੋ ਵੀ ਚੋਰ ਕਿੱਥੋਂ ਲਿਆਏਗਾ ਪੈਸੇ? ਚੋਰੀ ਕਰਕੇ ਲਿਆਏਗਾ ਨਾ, ਚੋਰੀ ਕਰਕੇ ਲਿਆਇਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਹੁਣ ਚੋਰੀ ਕੀਤਾ ਸਮਾਨ ਪੰਡਤ ਨੂੰ ਦਿੱਤਾ, ਤੇ ਪੰਡਤ ਜੀ ਮੰਨ ਲਓ ਵੀ ਉੱਪਰ ਜਾਂਦਾ ਥੋੜੀ ਦੇਰ ਵਾਸਤੇ, ਮੰਨ ਲਓ, ਗੁਰੂ ਨਾਨਕ ਸਾਹਿਬ ਜੀ ਕਹਿ ਰਹੇ, ਉਹਨਾਂ ਦਾ ਸ਼ਲੋਕ ਹੈ ਇਹ, ਮੰਨ ਲਓ ਵੀ ਉੱਪਰ ਸਮਾਨ ਜਾਂਦਾ ਹੈ, ਤੇ ਉੱਪਰ ਤਾਂ ਫਿਰ ਉਹਨਾਂ ਦੇ ਵੀ ਰਿਸ਼ਤੇਦਾਰ ਬੈਠੇ ਹੋਣਗੇ ਜਿਨ੍ਹਾਂ ਦੇ ਘਰ ਚੋਰੀ ਕੀਤੀ, ਉਹਨਾਂ ਦੇ ਬਜ਼ੁਰਗ ਹੋਣਗੇ ਉੱਪਰ। ਉੱਪਰ ਤਾਂ ਪਛਾਣ ਹੋ ਗਈ ਵੀ ਇਹ ਸਾਡੇ ਘਰ ਦਾ ਸਮਾਨ ਹੈ, ਸਾਡੇ ਘਰ ਦੇ ਪੈਸੇ ਚੋਰੀ ਕੀਤੇ ਆ, ਤੇ ਪਿੱਤਰਾਂ ਨੂੰ ਵੀ ਚੋਰ ਬਣਾ ਲਿਆ। ਜੇ ਮੁਹਾਕਾ ਘਰ ਮੋਹੇ, ਘਰ ਮੋਹਿ ਪਿੱਤਰੀ ਦੇ, ਅੱਗੇ ਵਸਤ ਸਿਆਣੀਐ ਪਿੱਤਰੀ ਚੋਰ ਕਰੇ। ਗੁਰੂ ਸਾਹਿਬ ਕਹਿੰਦੇ ਵੱਢੀਏ ਹੱਥ, ਜਿੱਦਾਂ ਦੀ ਮੈਂ ਪੰਕਤੀ ਦੇ ਅਰਥ ਪੜ੍ਹ ਕੇ ਨਾ ਮੈਂ ਉਦੋਂ ਤੋਂ ਤਾਂ ਹੱਥ ਜੋੜਿਆ, ਤੁਸੀਂ ਵੀ ਸਹਿਯੋਗ ਕੀਤਾ, 8-9 ਸਾਲ ਹੋ ਗਏ ਆ, ਕੋਈ ਬੁਲਾਉਂਦਾ ਵੀ ਨਹੀਂ, ਕੋਈ ਜਾਂਦਾ ਵੀ ਨਹੀਂ ਹੈ। ਤੇ ਕਿਉਂਕਿ ਸਾਨੂੰ ਸਤਿਗੁਰੂ ਮਹਾਰਾਜ ਨੇ ਜਿਹੜਾ ਸਾਡਾ ਫਰਜ਼ ਹੈ, ਸਾਡੀ ਜਿਹੜੀ ਡਿਊਟੀ ਆ, ਇਹ ਨਹੀਂ ਵੀ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਜੋ ਗੁਰਮਤਿ ਕਹਿੰਦੀ ਹੈ, ਜੋ ਗੁਰਮਤਿ ਕਹਿੰਦੀ ਚੌਂਕੀਦਾਰ ਬਣੀਏ। ਤੇ ਇਹ ਜੋ ਸਤਿਗੁਰ ਨੇ ਸੁਨੇਹਾ ਦਿੱਤਾ, ਇਹ ਸਾਡਾ ਫਰਜ਼ ਹੈ। ਜੇ ਅਸੀਂ ਸੁਨੇਹੇ ਨੂੰ ਲੁਕਾਉਂਦੇ ਹਾਂ, ਸਾਡੇ ਵਰਗਾ ਅਕਿਰਤ ਘਨ ਕੋਈ ਨਹੀਂ ਹੈ ਕਿ ਜੇ ਅਸੀਂ ਸਤਿਗੁਰ ਦਾ ਸੁਨੇਹਾ ਨਹੀਂ ਕਿਸੇ ਨੂੰ ਦੱਸਦੇ। ਮੰਨਣਾ ਨਾ ਮੰਨਣਾ ਇਹ ਅਗਲੇ ਦੇ ਉੱਪਰ ਨਿਰਭਰ ਹੈ। ਗੁਰੂ ਦਾ ਉਪਦੇਸ਼, ਗੁਰੂ ਦਾ ਖਾ ਰਹੇ ਹਾਂ, ਗੁਰੂ ਦੀ ਸੰਗਤ ਦਾ ਖਾ ਰਹੇ ਹਾਂ, ਤੇ ਸਾਡਾ ਫਰਜ਼ ਹੈ ਕਿ ਅਸੀਂ ਗੁਰੂ ਦਾ ਜੋ ਉਪਦੇਸ਼ ਹੈ ਉਹ ਗੁਰੂ ਕੀ ਸੰਗਤ ਤੱਕ ਪਹੁੰਚਾਈਏ। ਮੰਨਣਾ ਨਾ ਮੰਨਣਾ, ਚੌਂਕੀਦਾਰ ਦਾ ਹੁਕਮ ਹੈ ਜਾਗਦੇ ਰਹੋ। ਜਾਗਣਾ ਨਹੀਂ ਜਾਗਣਾ ਉਹ ਤਾਂ ਵੱਖਰੀ ਗੱਲ ਹੈ, ਪਰ ਬਹੁਤ ਆਪ ਜੀ, ਮੈਂ ਤਾਂ ਇਸ ਗੱਲ ਨੂੰ, ਕਥਾ ਬਾਹਰ ਵੀ ਜਾਂਦੀ ਹੈ, ਬਾਹਰਲੀ ਸੰਗਤ ਵੀ ਸੁਣਦੀ ਆ, ਬਹੁਤ ਸੁਚੱਜੀ ਖੰਡਵਾ ਮੱਧ ਪ੍ਰਦੇਸ਼ ਦੇ ਵਿੱਚ ਹੈ, ਬਹੁਤ ਸੁਚੱਜੀ ਸੰਗਤ ਹੈ, ਇਸ ਗੱਲ ਨੂੰ ਰਹਿਤ ਮਰਯਾਦਾ ਤੇ ਪਹਿਰਾ ਵੀ ਦਿੰਦੀ ਹੈ, ਤੇ ਬਹੁਤ ਵੱਡੀ ਕਿਰਪਾ ਹੈ। ਤੇ ਤੁਸੀਂ ਆ ਜਿਹੜਾ ਭੋਗ ਤੇ ਸਮਾਨ ਸਮੂਨ ਸਭ ਕੁਝ ਹੌਲੀ ਹੌਲੀ, ਟਾਈਮ ਲੱਗਾ ਬਹੁਤ, ਨਹੀਂ ਤਾਂ ਫਰੂਟ ਦੀ ਟੋਕਰੀ ਇਦਾਂ ਤਿਆਰ ਕਰਕੇ ਲਿਆਉਂਦੇ ਜਿੱਦਾਂ ਸ਼ਗਨ ਪਾਉਣ ਹੋਏ ਹੁੰਦੇ। ਤੇ ਸਤਿਗੁਰੂ ਪਾਤਸ਼ਾਹ ਨੇ, ਮਹਾਰਾਜ ਨੇ, ਕਿਉਂਕਿ ਸਾਨੂੰ ਨਹੀਂ ਚਾਹੀਦਾ, ਪ੍ਰਬੰਧਕ ਕਮੇਟੀਆਂ ਵੀ ਨਹੀਂ ਧਿਆਨ ਦੇ ਰਹੀਆਂ, ਉਹਨਾਂ ਨੂੰ ਚਾਹੁੰਦੇ ਵੀ ਲਓ ਭਾਈ ਸਮਾਨ ਬਣ ਜਾਏਗਾ, ਇਸ ਬਹਾਨੇ ਨਾਲ ਸਮਾਨ ਬਣ ਜਾਏ। ਸਮਾਨ ਬਣੇ, ਤੁਸੀਂ ਵਿਆਹ ਵਾਲੇ ਦਿਨ ਦਿਓ ਨਾ ਬਿਸਤਰੇ, 10 ਬਿਸਤਰੇ ਗੁਰਦੁਆਰੇ ਦੇ ਦਿਓ। ਵਿਆਹ ਤੇ ਕਿਉਂ ਨਹੀਂ ਯਾਦ ਆਉਂਦਾ ਤੁਹਾਨੂੰ ਫਰੂਟ? ਵਿਆਹ ਤੇ ਕਿਉਂ ਨਹੀਂ ਯਾਦ ਆਉਂਦੇ ਕੱਪੜੇ ਦੇਣੇ ਆ? ਉਹੀ ਗੱਲ ਹੈ ਕਿ ਅਸੀਂ ਆ ਦਵਾਂਗੇ ਤੇ ਉਹ ਪਾਪਾ ਜੀ ਨੂੰ ਪਹੁੰਚ ਜਾਣਗੇ, ਮਾਤਾ ਜੀ ਨੂੰ ਪਹੁੰਚ ਜਾਣਗੇ। ਸਤਿਗੁਰੂ ਕਹਿੰਦੇ ਨਹੀਂ, ਜੇ ਕਿੱਦਾਂ ਕਰੋਗੇ, ਗੁਰੂ ਸਾਹਿਬ ਕਹਿੰਦੇ ਵੱਢੀਏ ਹੱਥ ਦਲਾਲ ਕੇ, ਦਲਾਲ ਹੀ ਹੁੰਦਾ ਨਾ ਜਿਹੜਾ ਕੰਮ ਕਰਦਾ, ਇੱਧਰ ਉੱਧਰ ਪਹੁੰਚਾਉਂਦਾ ਹੈ। ਵੱਢੀਏ ਹੱਥ ਦਲਾਲ ਕੇ ਮੁਸਬੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਤੇ ਉਹ ਮਿਲਣਾ। ਤੇ ਗੁਰਮਤਿ ਜੋ ਸਮਝਾਉਂਦੀ ਹੈ ਭਾਈ, ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋਊ, ਮੂਏ ਸ਼ਰਾਧ ਕਰਾਹੀ। ਜੇ ਅੱਜ ਮਾਂ-ਬਾਪ ਦੀ ਸੇਵਾ ਨਹੀਂ ਕੀਤੀ ਤੇ ਇਹ ਤਾਂ ਹੁਣ ਜ਼ਰੂਰ ਹੋ ਗਿਆ ਨਾ, ਇਹ ਤਾਂ ਸਾਡਾ ਹੁਣ ਫਰਜ਼ ਹੋ ਗਿਆ ਵੀ ਭਾਵੇਂ ਉਹ ਅਸੀਂ ਸੇਵਾ ਕਰੀਏ ਨਾ ਕਰੀਏ, ਫੇਸਬੁੱਕ ਦੇ ਉੱਪਰ, WhatsApp ਦੇ ਉੱਪਰ ਮਿਸ you ਪਾਪਾ ਜੀ, ਮਿਸ you mummy ਜੀ ਜ਼ਰੂਰ ਲਿਖਣਾ। ਭਾਵੇਂ ਮੰਮੀ ਨੂੰ ਕਦੇ ਪਾਣੀ ਨਾ ਪੁੱਛਿਆ ਹੋਵੇ, ਪਾਪੇ ਨੂੰ ਕਦੇ ਪਾਣੀ ਨਾ ਪੁੱਛਿਆ ਹੋਵੇ। ਸਤਿਗੁਰੂ ਕਹਿੰਦੇ ਜੀਵਤ ਪਿਤਰ ਨਾ ਮਾਨੇ ਕੋਊ ਮੂਏ ਸ਼ਰਾਧ ਕਰਾਹੀ। ਤੇ ਮਰਨ ਤੋਂ ਬਾਅਦ ਫਿਰ ਕਰਨ ਦਾ ਕੀ ਫਾਇਦਾ ਹੈ? ਜਿਨ੍ਹਾਂ ਨੇ ਮਾਂ-ਬਾਪ ਦਾ ਕਰਜ਼ਾ ਜਿਹੜਾ ਨਾ ਅਸੀਂ ਨਹੀਂ ਦੇ ਸਕਦੇ। ਅਸੀਂ ਆਮ ਕਰਦੇ ਮਾਂ-ਬਾਪ ਨੇ ਸਾਡੇ ਵਾਸਤੇ ਕੀ ਕੀਤਾ, ਬੱਚੇ ਵੱਡੇ ਹੋ ਕੇ ਇਹੀ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿਸ ਮਿਹਨਤ ਦੇ ਨਾਲ ਮਾਂ-ਬਾਪ ਪੈਸਾ ਕਮਾਉਂਦੇ ਆ, ਕਿਸ ਮਿਹਨਤ ਦੇ ਨਾਲ ਰਾਤਾਂ ਕੱਟਦੇ ਆ, ਕਿਸ ਮਿਹਨਤ ਦੇ ਨਾਲ ਮਾਂ ਜਿਹੜੀ ਆ 9-10 ਮਹੀਨੇ ਬੱਚੇ ਨੂੰ ਪਾਲਦੀ ਆ। ਕਿਸੇ ਨੂੰ ਆਪਣੇ ਸਰੀਰ ਦੇ ਵਿੱਚ ਰੱਖਣਾ ਬਹੁਤ ਵੱਡੀ ਗੱਲ ਹੈ। ਭੁੱਲ ਜਾਂਦੇ ਆ, ਧੱਕੇ ਮਾਰਦੇ ਮਾਂ-ਬਾਪ ਨੂੰ। ਇੱਕ ਬੜੀ ਸੋਹਣੀ ਛੋਟੀ ਜਿਹੀ ਕਹਾਣੀ ਹੈ, ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਪਰਿਵਾਰ ਸੀ ਤੇ ਘਰ ਦੇ ਵਿੱਚ ਪੁੱਤਰ ਹੋਇਆ ਤੇ ਬੱਚੇ ਨਾਲ ਬਹੁਤ ਪਿਆਰ ਸੀ। ਅੱਜ ਘਰ ਦੇ ਵਿੱਚ ਇੱਕ ਪਾਰਕ ਸੀ ਛੋਟੀ ਜਿਹੀ, ਤਿੰਨੇ ਜਾਣੇ ਬੈਠੇ, ਬੱਚਾ ਸਾਲ ਡੇਢ ਸਾਲ ਦਾ ਥੋੜ੍ਹਾ ਥੋੜ੍ਹਾ ਬੋਲਣ ਲੱਗਾ ਸੀ। ਤੇ ਉਸੇ ਵੇਲੇ ਨਾ ਕੰਧ ਦੇ ਉੱਪਰ ਆ ਕੇ ਇੱਕ ਕਾਂ ਬੈਠ ਗਿਆ ਤੇ ਉਹ ਬੱਚਾ ਬੜੇ ਧਿਆਨ ਨਾਲ ਦੇਖਦਾ ਕਾਂ ਨੂੰ। ਬੱਚੇ ਨੇ ਦੇਖਿਆ ਨਹੀਂ ਸੀ ਕਾਂ ਕਦੇ। ਤੇ ਮਾਂ ਬੜੀ ਖੁਸ਼ ਹੋਈ, ਕਹਿੰਦੀ ਬੇਟਾ ਇਹ ਕਾਂ ਹੈ। ਤੇ ਬੱਚੇ ਨੇ ਬੋਲਿਆ ਕਾਂ, ਬੜੀ ਸੋਹਣੀ ਆਵਾਜ਼ 'ਚ ਬੋਲਿਆ ਕਾਂ। ਤੇ ਪਿਤਾ ਵੀ ਬੜਾ ਖੁਸ਼ ਹੋਇਆ ਬੱਚੇ, ਫਿਰ ਕਾਂ ਕਾਂ, ਉਹ ਬੱਚਾ ਬਾਰ-ਬਾਰ ਬੋਲਦਾ ਨਾ, ਕਈ ਵੇਲੇ ਉਸੇ ਚੀਜ਼ ਨੂੰ ਰਿਪੀਟ ਕਰਦਾ ਬੱਚਾ। ਇੱਕ ਵਾਰੀ ਬੋਲਿਆ ਉਹਨੇ, 100 ਵਾਰੀ ਬੋਲਿਆ। ਪਿਤਾ ਬੜਾ ਖੁਸ਼ ਹੋਇਆ, ਡਾਇਰੀ ਲਿਖੀ, ਡਾਇਰੀ ਦੇ ਉੱਪਰ ਲਿਖਦਾ ਰਿਹਾ ਕਿੰਨੀ ਵਾਰੀ ਬੱਚਾ ਬੋਲਿਆ, 100 ਤੋਂ ਵੱਧ ਵਾਰੀ ਬੋਲ ਗਿਆ। ਕਿੰਨਾ ਖੁਸ਼ ਹੁੰਦੇ ਮਾਂ-ਬਾਪ ਜਦੋਂ ਬੱਚਾ ਬੋਲਦਾ। ਉਹੀ ਬੱਚਾ, ਉਹੀ ਮਾਂ-ਬਾਪ 18-20 ਸਾਲ ਦਾ ਹੋਇਆ। ਇੱਕ ਦਿਨ ਬੈਠੇ ਸੀ ਚਾਹ ਪੀ ਰਹੇ ਸ਼ਾਮ ਨੂੰ, ਉਹ ਕਾਂ ਕੁਦਰਤੀ ਆ ਕੇ ਬਨੇਰੇ ਤੇ ਬਹਿ ਗਿਆ ਕੰਧ ਦੇ ਉੱਪਰ। ਤੇ ਮਾਂ ਨੂੰ ਯਾਦ ਆ ਗਿਆ ਵੀ ਬਚਪਨ ਵਿੱਚ ਇਹ ਬੜਾ ਕਾਂ ਕਾਂ ਕਹਿੰਦਾ ਸੀ, ਕਿੰਨਾ ਸੋਹਣਾ ਬੋਲਦਾ ਸੀ। ਕਹਿੰਦੇ ਬੇਟਾ ਕਾਂ, ਕਹਿੰਦਾ ਹਾਂ। ਤੇ ਬੇਟਾ ਕਾਂ ਬੈਠਾ, ਹਾਂ ਤੁਸੀਂ ਕਾਹਦੇ ਕਾਂ ਕਾਂ ਕਰਦੇ ਹੋ, ਕਾਂ ਹੀ ਬੈਠਾ ਨਾ। ਤੇ ਜੋ ਮਾਂ-ਬਾਪ ਨੇ ਕੀਤਾ ਉਹ ਬੱਚੇ ਨਹੀਂ ਕਰ ਸਕਦੇ। ਪਰ ਸਾਡਾ ਫਰਜ਼ ਕੀ ਹੈ ਕਿ ਅਸੀਂ ਜਿਹੜਾ ਰਿਣ ਜਿਹੜਾ ਹੈ ਨਾ, ਨਾ ਅਸੀਂ ਪਰਮਾਤਮਾ ਦਾ ਰਿਣ ਦੇ ਸਕਦੇ ਹਾਂ, ਨਾ ਆਪਣੇ ਗੁਰੂ ਦਾ ਰਿਣ ਦੇ ਸਕਦੇ ਹਾਂ, ਤੇ ਨਾ ਅਸੀਂ ਆਪਣੇ ਮਾਂ-ਬਾਪ ਦਾ ਰਿਣ ਦੇ ਸਕਦੇ। ਇਹ ਸਾਡਾ ਫਰਜ਼ ਹੈ। ਤਿੰਨ ਚੀਜ਼ਾਂ ਹੁੰਦੀਆਂ ਸਾਧ ਸੰਗਤ ਜੀ, ਮਰਜ਼, ਫਰਜ਼, ਇਹ ਸਾਨੂੰ ਜੀਵਨ ਦੇ ਵਿੱਚ ਯਾਦ ਰੱਖਣੇ।
ਇੱਕ ਕਰਜ਼, ਤਿੰਨ ਚੀਜ਼ਾਂ ਜਿਹੜੀਆਂ, ਮਰਜ਼, ਫਰਜ਼ ਤੇ ਕਰਜ਼। ਮਰਜ਼ ਮਤਲਬ ਕੋਈ ਬਿਮਾਰੀ ਐਸੀ ਸਰੀਰ ਨੂੰ ਲੱਗ ਜਾਏ ਜਿਹਦੇ ਨਾਲ ਸਰੀਰ ਖਤਮ ਹੋ ਜਾਏ, ਜੇ ਆਪਾਂ ਧਿਆਨ ਨਹੀਂ ਦੇਵਾਂਗੇ, ਮਰਜ਼। ਕਰਜ਼, ਜੇ ਆਪਾਂ ਕਰਜ਼ ਸਮੇਂ ਸਿਰ ਕਰਜ਼ ਵਾਪਸ ਨਹੀਂ ਕਰਦੇ ਤੇ ਉਹਦੇ ਨਾਲ ਵੀ ਬੰਦਾ ਕਰਜ਼ ਵਿੱਚ ਦੱਬਿਆ ਜਾਂਦਾ ਹੈ। ਬਹੁਤ ਘਟਨਾਵਾਂ ਹੋ ਜਾਂਦੀਆਂ, ਬੰਦਾ ਖੁਦਕੁਸ਼ੀ ਕਰ ਲੈਂਦਾ, ਆਤਮ ਹੱਤਿਆ ਕਰ ਲੈਂਦਾ। ਇੱਕ ਫਰਜ਼, ਜਿੱਦਣ ਅਸੀਂ ਆਪਣੇ ਫਰਜ਼ ਨੂੰ ਭੁੱਲ ਗਏ, ਫਰਜ਼ ਨੂੰ ਭੁੱਲ ਗਏ, ਸਾਡਾ ਫਰਜ਼ ਹੈ, ਬਾਅਦ ਵਿੱਚ ਨਹੀਂ ਉਹਨਾਂ ਨੇ ਖੁਸ਼ ਹੋਣਾ, ਜੀਂਦਿਆਂ ਜੀਂਦਿਆਂ ਮਾਂ ਬਾਪ ਨੂੰ ਖੁਸ਼ ਕਰੀਏ, ਕਿੰਨੀਆਂ ਅਸੀਸਾਂ ਮਿਲਣਗੀਆਂ, ਕਿੰਨੀਆਂ ਅਸੀਸਾਂ ਦੇਣਗੇ ਬੱਚੇ। ਕਿਉਂਕਿ ਬੱਚੇ ਜਿਹੜੇ ਹਨ, ਕਹਿੰਦੇ ਆ ਨਾ, ਉਹ ਬੜੀ ਸੋਹਣੀ ਹੈ। ਮਨੁੱਖ ਜਿਹੜਾ ਜ਼ਿੰਦਗੀ ਦੇ ਵਿੱਚ ਬੜੀਆਂ ਠੋਕਰਾਂ ਖਾਂਦਾ ਹੈ, ਬਹੁਤ ਕੁਝ ਕਰਦਾ ਹੈ, ਪਰ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਯਾਦ ਰੱਖੀਏ, ਗੁਰੂ ਸਾਹਿਬ ਨੇ ਹਰੇਕ ਚੀਜ਼ ਨੂੰ ਸਮਝਾਇਆ। ਗੁਰੂ ਰਾਮਦਾਸ ਜੀ ਦੇ ਤਿੰਨ ਸੁਪੁੱਤਰ ਸਨ, ਪ੍ਰਿਥੀ ਚੰਦ, ਮਹਾਦੇਵ ਤੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ। ਪ੍ਰਿਥੀ ਚੰਦ ਥੋੜਾ ਔਖਾ ਔਖਾ ਹੁੰਦਾ ਸੀ ਕਦੇ ਕਦੇ, ਤੇ ਗੁਰੂ ਸਾਹਿਬ ਨੇ ਗੱਲ ਭਾਵੇਂ ਪਰਿਵਾਰ ਤੇ ਕੀਤੀ ਪਰ ਸਾਨੂੰ ਸਮਝਾਇਆ। ਕਹਿੰਦੇ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਨੇ ਵਡੀਰੇ ਹੋ ਤਿਨ ਸਿਉ ਝਗਰਤ ਪਾਪ। ਕਹਿੰਦੇ ਬਹੁਤ ਵੱਡਾ ਪਾਪ ਹੈ ਜੇ ਅਸੀਂ ਆਪਣੇ ਮਾਂ-ਬਾਪ ਦੇ ਨਾਲ ਬਦਸਲੂਕੀ ਕਰਦੇ ਹਾਂ, ਉਹਨਾਂ ਦੇ ਨਾਲ ਗਲਤ ਤਰੀਕੇ ਦੇ ਨਾਲ ਗੱਲਬਾਤ ਕਰਦੇ ਹਾਂ, ਅਸੀਂ ਉਹਨਾਂ ਦਾ ਕਰਜ਼ਾ ਨਹੀਂ ਦੇ ਸਕਦੇ। ਤੇ ਸਾਨੂੰ ਚਾਹੀਦਾ ਜੀਂਦਿਆਂ ਅਸੀਂ ਉਹਨਾਂ ਦੀ ਸੇਵਾ ਕਰੀਏ, ਜੀਂਦੇ ਮਾਂ-ਬਾਪ ਦੀ। ਫਿਰ ਭਾਵੇਂ ਤੁਸੀਂ ਮਰਜ਼ੀ ਕਰੀ ਜਾਓ, ਉਹਨਾਂ ਨੇ ਥੋੜ੍ਹਾ ਖੁਸ਼ ਹੋਣਾ। ਲੋਕਾਂ ਨੂੰ ਵੀ ਪਤਾ ਹੁੰਦਾ ਵੀ ਇਹ ਕੀ ਕਰਦੇ ਰਹੇ ਮਾਂ-ਬਾਪ ਦੇ ਨਾਲ, ਤੇ ਲੋਕਾਂ ਨੂੰ ਵੀ ਪਤਾ ਹੁੰਦਾ ਹੈ। ਤੇ ਸਤਿਗੁਰੂ ਕਹਿੰਦੇ ਭਾਈ ਜੇ ਆਪਾਂ ਗੁਰੂ ਦੀ ਮੰਨ ਲਈਏ ਨਾ, ਜੀਂਦਿਆਂ ਜੀ ਸਵਰਗ ਬਣ ਜਾਏਗਾ, ਸਵਰਗ ਘਰ ਜਿਹੜਾ ਸਵਰਗ ਬਣ ਜਾਏ। ਅੱਜ ਹਾਲਤ ਕੀ ਹੋ ਰਹੀ ਹੈ ਸਿੱਖਾਂ ਦੇ ਘਰ ਦੀ ਗੱਲ ਦੱਸਦਾ। ਪੰਜ ਸਿੱਖ ਚਲੇ ਗਏ ਰੋਟੀ ਖਾਣ ਸ਼ਰਾਧਾਂ ਦੇ ਵਿੱਚ। ਕਿਹਦਾ ਸ਼ਰਾਧ ਹੋ ਰਿਹਾ? ਦਾਦੇ ਦਾ ਸ਼ਰਾਧ ਹੋ ਰਿਹਾ। ਪਿਤਾ ਜੀ ਬਿਮਾਰ ਹੈ, ਉਹ ਵਿਚਾਰਾ ਪਾਣੀ ਮੰਗ ਰਿਹਾ, ਬੇਟਾ ਮੈਨੂੰ ਕੋਈ ਪਾਣੀ ਦੇ ਦਿਓ। ਦਰਵਾਜ਼ੇ ਬੰਦ ਕਰਤਾ, ਅੱਜ ਰੋਟੀ ਖਿਲਾ ਰਹੇ ਹਾਂ, ਬਾਅਦ ਚ ਪਿਲਾਉਂਦੇ ਪਾਣੀ। ਤੇ ਕਾਹਦੇ ਤੁਹਾਡੇ ਰੋਟੀਆਂ ਖਿਲਾਈਆਂ, ਤੁਹਾਡੇ ਸ਼ਰਾਧ ਕੀਤੇ, ਕਿਸ ਕੰਮ ਦੇ? ਤੇ ਸਤਿਗੁਰੂ ਕਹਿੰਦੇ ਭਾਈ ਜੀਂਦਿਆਂ ਜੀਂਦਿਆਂ ਜੀ ਸੇਵਾ ਕਰੀਏ, ਜੀਂਦਿਆਂ ਜੀ ਸਭ ਕੁਝ ਮਿਲੇਗਾ। ਮਰਨ ਤੋਂ ਬਾਅਦ ਤੁਸੀਂ ਉੱਥੇ ਜਾ ਕੇ ਭਾਵੇਂ 15 ਲੀਟਰ ਦੇਸੀ ਘਿਓ ਉੱਪਰ ਪਾ ਦਿਓ। ਮੈਂ ਤੁਹਾਨੂੰ ਸਵਾਲ ਕਰਦਾ, ਦੇਸੀ ਘਿਓ ਦੀ ਲੋੜ ਕਿਹਨੂੰ ਹੈ, ਜੀਂਦਿਆਂ ਨੂੰ ਜਾਂ ਮੁਰਦੇ ਨੂੰ ਹੈ? ਜੀਂਦਿਆਂ ਨੂੰ ਹੈ ਨਾ। ਜਿਹੜੇ ਸ਼ਾਲ ਪਾਏ ਜਾਂਦੇ ਜੀਂਦਿਆਂ ਬੰਦਿਆਂ ਨੂੰ ਚਾਹੀਦੇ ਨੇ, ਮੁਰਦਿਆਂ ਨੂੰ ਚਾਹੀਦੇ ਆ? ਉਹਨੂੰ ਕੀ ਫਰਕ ਆ, ਤੁਸੀਂ 100 ਰੁਪਈਏ ਦਾ ਪਾ ਦਿਓ ਭਾਵੇਂ 1000 ਰੁਪਈਏ ਦਾ ਪਾ ਦਿਓ ਸ਼ਾਲ, ਉਹਨੂੰ ਕੋਈ ਫਰਕ ਨਹੀਂ ਹੈ। ਭਾਵੇਂ ਲਿਆ ਲਿਆ ਕੇ ਤੁਸੀਂ ਜਿੰਨੇ ਮਰਜ਼ੀ ਹਾਰ ਪਾ ਦਿਓ, ਕੋਈ ਫਰਕ ਨਹੀਂ ਹੈ। ਫਿਰ ਨੌਹਾਂ ਵੀ ਮੱਥਾ ਟੇਕਣਗੀਆਂ, ਜਿਨ੍ਹਾਂ ਨੇ ਕਦੇ ਫਤਿਹ ਵੀ ਨਹੀਂ ਬੁਲਾਈ ਹੋਣੀ। ਸਮਾਜ ਦਾ ਡਰ, ਸਮਾਜ ਦੇ ਕਰਕੇ ਬੁਲਾਉਣੀ ਪੈਂਦੀ। ਤੇ ਰੋਣਾ ਵੀ ਸਿਰਫ ਸਾਡਾ ਦਿਖਾਵਾ ਜਿਹੜਾ ਜੀਵਨ ਦੇ ਵਿੱਚ ਹੋ ਜਾਏ। ਨਹੀਂ, ਸੱਚਮੁੱਚ ਅਸੀਂ ਪਿਆਰ ਕਰੀਏ, ਅੰਦਰੋਂ ਧੂਹ ਨਿਕਲੇ ਅੰਦਰੋਂ ਮਾਂ-ਬਾਪ ਵਾਸਤੇ, ਕਿਉਂਕਿ ਜਿਨ੍ਹਾਂ ਦੇ ਨਹੀਂ ਹਨ ਉਹਨਾਂ ਨੂੰ ਪੁੱਛ ਲਓ, ਤੇ ਜਿਨ੍ਹਾਂ ਦੇ ਆ ਉਹ ਸੰਭਾਲ ਕਰ ਲਓ। ਜਿਨ੍ਹਾਂ ਦੇ ਮਾਂ-ਬਾਪ ਨਹੀਂ ਆ ਨਾ, ਉਹਨਾਂ ਨੂੰ ਪੁੱਛੋ ਮਾਂ-ਬਾਪ ਕੀ ਹੁੰਦੇ ਆ, ਤੇ ਜਿਨ੍ਹਾਂ ਦੇ ਹੈਗੇ ਉਹ ਸੇਵਾ ਕਰ ਲਓ, ਸੰਭਾਲ ਕਰ ਲਓ। ਇਹ ਸਤਿਗੁਰੂ ਦਾ ਸਾਨੂੰ ਬਹੁਤ ਵੱਡਾ ਸੁਨੇਹਾ ਹੈ, ਬਹੁਤ ਵੱਡੀ ਸਤਿਗੁਰੂ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਇਹ ਚੀਜ਼ਾਂ ਨਹੀਂ ਮਿਲਦੀਆਂ ਬਾਰ-ਬਾਰ, ਬਹੁਤ ਕੁਝ ਮਿਲਦਾ, ਬਹੁਤ ਰਿਸ਼ਤੇਦਾਰ ਬਣ ਜਾਣਗੇ ਬਹੁਤ, ਪਰ ਮਾਂ-ਬਾਪ ਨਹੀਂ ਮਿਲਦੇ। ਤੇ ਸਤਿਗੁਰੂ ਕਹਿੰਦੇ ਭਾਈ ਇਹਨਾਂ ਦੀ ਸੇਵਾ ਕਰੋ, ਜੀਂਦਿਆਂ ਕਰੋ। ਕੋਈ ਸ਼ਰਾਧ ਦਾ ਕੋਈ ਸਿਸਟਮ ਸਿੱਖ ਧਰਮ ਦੇ ਵਿੱਚ ਜਾਂ ਗੁਰਮਤਿ ਦੇ ਵਿੱਚ ਨਹੀਂ ਹੈ। ਜੀਂਦਿਆਂ ਜੀਂਦਿਆਂ ਸਤਿਗੁਰੂ ਮਹਾਰਾਜ ਦੀ ਕਿਰਪਾ ਪ੍ਰਾਪਤ ਹੋਏਗੀ, ਬਖਸ਼ਿਸ਼ ਪ੍ਰਾਪਤ ਹੋਏਗੀ। ਤੁਸੀਂ ਸੇਵਾ ਕਰੋਗੇ ਮਾਂ-ਬਾਪ ਦੀ ਤੇ ਤੁਹਾਡੇ ਬੱਚੇ ਤੁਹਾਡੀ ਸੇਵਾ। ਜੇ ਤੁਸੀਂ ਮਾਂ-ਬਾਪ ਨੂੰ ਧੱਕੇ ਮਾਰੋਗੇ, ਇਹ ਨਾ ਸੋਚਿਓ ਵੀ ਤੁਹਾਨੂੰ ਧੱਕੇ ਨਹੀਂ ਪੈਣੇ, ਔਰ ਇਹ ਸੋਚੋ ਵੀ ਸਾਨੂੰ ਸਵਰਗ ਮਿਲ ਜਾਏਗਾ, ਉੱਪਰ ਕੁਛ ਨਹੀਂ ਹੈ। ਨਾ ਕਿਸੇ ਨੇ ਮਰਿਆ ਬੰਦਾ ਦੱਸਦਾ ਨਹੀਂ ਤੇ ਜੀਂਦਾ ਜਾ ਨਹੀਂ ਸਕਦਾ। ਕੋਈ ਗਿਆ ਜੀਂਦਾ? ਮਰਿਆ ਕੋਈ ਆ ਨਹੀਂ। ਗੁਰੂ ਸਾਹਿਬ ਨੇ ਕਿਹਾ ਇਹ ਤੋਂ ਡਰੋ ਨਾ ਤੇ ਸਵਰਗਾਂ ਦਾ ਲਾਲਚ ਨਾ ਕਰੋ। ਸੁਰਗ ਵਾਸ ਨਾ ਬਾਛੀਏ, ਡਰੀਏ ਨਾ ਨਰਕ ਨਿਵਾਸ, ਹੋਣਾ ਹੈ ਸੋ ਹੋਈਐ, ਮਨੇ ਨਾ ਕੀਚੈ ਆਸ। ਕਰਮ ਕਰੀਏ, ਜੋ ਕਰਮ ਸਤਿਗੁਰੂ ਮਹਾਰਾਜ ਨੇ ਦਿੱਤੇ ਆ, ਜੋ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਆ, ਬਖਸ਼ਿਸ਼ ਕੀਤੀ ਆ, ਗੁਰੂ ਮਹਾਰਾਜ ਰਹਿਮਤ ਕਰਨ, ਬਖਸ਼ਿਸ਼ ਕਰਨ। ਜਿਹੜੇ ਸਤਿਗੁਰੂ ਦੇ ਉਪਦੇਸ਼ ਆ ਉਹਨਾਂ ਨੂੰ ਅਸੀਂ ਜੀਵਨ ਦੇ ਵਿੱਚ ਮੰਨਣਾ ਕਰੀਏ, ਉਹਨਾਂ ਨੂੰ ਸਮਝਣਾ ਕਰੀਏ, ਤੇ ਦੇਖੋ ਫਿਰ ਜੀਵਨ ਦੇ ਵਿੱਚ ਆਪ ਗੁਰੂ ਸਾਹਿਬ ਸਹਾਈ ਹੋਣਗੇ। ਜਦੋਂ ਸਾਡੀ ਨੀਅਤ ਹੋਏਗੀ, ਨੀਅਤ ਹੋਏਗੀ ਸਿੱਖਣ ਦੀ। ਅਸੀਂ ਤਾਂ ਹੁਣ ਆਮ ਕਹਿਣ ਲੱਗੇ ਨਾ ਗੁਰਦੁਆਰੇ ਮੱਥਾ ਟੇਕਣ ਜਾ ਰਹੇ, ਜਿੱਦਣ ਅਸੀਂ ਘਰੋਂ ਇਹ ਕਹਿ ਕੇ ਆਵਾਂਗੇ ਨਾ ਅਸੀਂ ਕੁਝ ਸਿੱਖਣ ਜਾ ਰਹੇ ਹਾਂ, ਤੇ ਜ਼ਰੂਰ ਸਿੱਖਾਂਗੇ। ਜੇ ਅਸੀਂ ਇਹ ਸੋਚ ਕੇ ਆਏ ਮੱਥਾ ਟੇਕਣਾ ਨਹੀਂ। ਬਹੁਤ ਭਾਗਾਂ ਵਾਲੇ ਜਿੰਨੇ ਵੀ ਤੁਸੀਂ ਬੈਠਦੇ ਹੋ, ਬੜੀ ਕਿਰਪਾ ਗੁਰੂ ਮਹਾਰਾਜ ਦੀ। ਇਸੇ ਤਰ੍ਹਾਂ ਸਤਿਗੁਰੂ ਤੁਹਾਡੇ ਨੇਮ ਦੇ ਵਿੱਚ ਵਾਧੇ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।